ਤੁਸੀਂ ਇਹ ਦੇਖੋ।
ਕਰਦਾ ਵੀਰੇ, ਇੱਕ ਮਿੰਟ ਫੋਨ ਮੇਰੇ।
ਠੀਕ ਆ, ਸਾਰੇ ਸ਼ਹਿਰ ਦੇ ਵਿੱਚ ਇਹਦਾ ਮਤਲਬ ਬਦਬੂ ਜਾਂਦੀ ਹੈ।
ਅੱਜ ਸੀਨੀਅਰ ਮੀਤ ਪ੍ਰਧਾਨ ਜੀ ਆਏ ਆ, ਇਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ ਵੀ ਚਲੋ?
ਇਹਨਾਂ ਤੋਂ ਆਸ ਅਸੀਂ ਇੱਥੇ ਹਮੇਸ਼ਾ ਹੀ ਰੱਖਦੇ ਹਾਂ, ਸਾਰਿਆਂ ਤੋਂ ਹੀ ਰੱਖਦੇ ਹਾਂ। ਇਹਨਾਂ ਨਾਲ ਵੀ ਇਹੀ ਗੱਲ ਆ, ਜਿਹੜੀ ਪਹਿਲਾਂ ਵਾਲਿਆਂ ਨਾਲ ਗੱਲ ਸੀਗੀ, ਉਹ ਵੀ ਇਹਨਾਂ ਨਾਲ ਗੱਲ ਕਰਾਂਗੇ ਅਸੀਂ ਵੀ ਇਹਨੂੰ ਘੱਟੋ ਘੱਟ ਜਾਂ ਜਿਨ੍ਹਾਂ ਦੀਆਂ ਦੁਕਾਨਾਂ ਪਈਆਂ ਹੈਗੀਆਂ, ਉਹਨਾਂ ਨੂੰ ਦੁਕਾਨਾਂ ਵਾਲਿਆਂ ਨੂੰ ਤੁਸੀਂ ਰਿਕੁਐਸਟ ਕਰੋ ਜਾਂ ਫਿਰ
ਨਾ ਨਾ, ਨੋਟਿਸ ਕੱਢੋ, ਰਿਕੁਐਸਟ ਕਿਉਂ ਕਰਨੀ ਆ ਵੀ ਆਪਦਾ ਕਰੋ।
ਇਹ ਥੋੜੀ ਗੱਲ ਹੁੰਦੀ ਹੈਗੀ।
ਕੱਲ ਨੂੰ ਰੌਲਾ ਪਾਉਣਗੇ।
ਦੁਕਾਨਦਾਰ ਜਿਹੜੇ ਇੱਥੇ ਲਈ ਬੈਠੇ ਦੁਕਾਨਾਂ ਕੁਝ ਜੀ, ਉਹਦੇ ਬਾਰੇ?
ਉਹ ਅੱਜ ਉਹਨਾਂ ਤੋਂ ਨੋਟਿਸ ਕਢਾਉਣੇ ਆ ਵੀ ਆਪਦਾ ਵੀ ਜਿੱਥੇ ਹੈਗੀਆਂ ਨੀਆਂ ਭਰੋ, ਸਾਨੂੰ ਵੀ ਪਤਾ ਲੱਗੇ ਸਾਡੀ ਕਮੇਟੀ ਜਗ੍ਹਾ ਕਿੰਨੀ ਕੁ ਬਚਦੀ ਆ। ਠੀਕ ਹੈ ਨਾ ਜੀ? ਫਿਰ ਉਸ ਹਿਸਾਬ ਨਾਲ ਅਸੀਂ ਆਪਦਾ ਵੀ ਕੰਮ ਕਰ ਸਕੀਏ। ਪਾਣੀ ਇੱਥੇ ਇੱਧਰ ਲਿਆ ਨਾਲੇ ਦਾ ਛੱਡੀਏ, ਪਾਣੀ ਵਾਸਤੇ ਬਣਿਆ ਇਹ ਛੱਪੜ।
ਠੀਕ ਹੈ। ਡੇਰਾ ਦਰਿਆਗਰੀ ਦੇ ਨਜ਼ਦੀਕ ਜਿਹੜਾ ਛੱਪੜ ਆ, ਆਹ ਛੱਪੜ ਦੀ ਟਰਾਲੀਆਂ ਕੂੜੇ ਦੀਆਂ ਫਿਰ ਸੁੱਟੀਆਂ ਜਾ ਰਹੀਆਂ। ਅੱਜ ਜਿਹੜੇ ਆਸ-ਪਾਸ ਦੁਕਾਨਦਾਰ ਫਿਰ ਇਕੱਠੇ ਹੋਏ ਆ, ਉਹਨਾਂ ਨੇ ਸੁਤੰਤਰ ਜੋਸ਼ੀ, ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ, ਉਹਨੂੰ ਵੀ ਬੁਲਾਇਆ ਮੌਕੇ ਤੇ ਵੀ ਤਾਂ ਜੋ ਇਸ ਸਮੱਸਿਆ ਦਾ ਹੱਲ ਹੋ ਸਕੇ। ਗੱਲਬਾਤ ਕਰਦੇ ਆ ਤੇ ਪੁੱਛਦੇ ਆ ਵੀ ਕੀ ਸਮੱਸਿਆ, ਦੁਕਾਨਦਾਰਾਂ ਨੂੰ ਪੁੱਛ ਕੇ ਫਿਰ ਉਹਨਾਂ ਦੇ ਨਾਲ ਗੱਲਬਾਤ ਸਿੱਧੀ ਹੋਏਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਕੀ ਅੱਜ ਟਰਾਲੀਆਂ ਜਿਹੜੀਆਂ ਸੁੱਟੀਆਂ ਜਾ ਰਹੀਆਂ, ਇਹਦਾ ਸੰਬੰਧੀ ਦੱਸੋ ਜੀ, ਕੀ ਗੱਲਬਾਤ ਹੈ?
ਪਤਾ ਕੀ ਗੱਲ ਹੈ ਜੀ, ਅਸੀਂ ਨਾ ਥੋੜੇ ਦਿਨ ਪਹਿਲਾਂ ਸਫਾਈ ਕਰਾਈ ਸੀ ਸਾਰੇ ਕਮੇਟੀ ਚੋਂ।
ਹਾਂ ਹਾਂ, ਪਤਾ ਮੈਨੂੰ।
ਉਵੇਂ ਹੀ ਫਿਰ ਉਸ ਮਿੱਟੀ, ਪਹਿਲਾਂ ਮਿੱਟੀ ਪਵਾਈ ਗਈ, ਮਿੱਟੀ ਦੇ ਉੱਤੇ ਹੀ, ਮਿੱਟੀ ਦੇ ਉੱਤੇ ਫੇਰ ਟਰਾਲੀਆਂ ਸੁੱਟਤੀਆਂ। ਜੋ ਪੈਸੇ ਲੱਗੇ ਸੀ ਕਮੇਟੀ ਦੇ, ਸਾਰੇ ਮਿੱਟੀ ਹੋ ਗਏ ਫਿਰ ਦੁਬਾਰਾ।
ਮਿੱਟੀ ਦੇ ਉੱਤੇ ਗੰਦ ਫਿਰ ਸੁੱਟਤਾ ਜੀ?
ਆਹ ਦੇਖੋ ਜੀ ਤੁਸੀਂ, ਆਹ ਵਿਖਾਓ।
ਆਹ ਪਹਿਲਾਂ ਇਹਨਾਂ ਨੇ
ਕਾਹਦੀਆਂ ਫੋਟੋਆਂ ਮੰਗਦਾ ਜੀ?
ਪੋਕਲੈਨ ਲਵਾਈ ਸੀ ਪਹਿਲਾਂ।
ਆਹੋ, ਕਾਹਦੀਆਂ ਫੋਟੋਆਂ ਕਾ ਲਿਆਓ ਕਾ ਇਹਦਾ ਕੰਮ।
ਮਿੱਟੀ ਵੀ ਪਵਾਈ ਗਈ ਸੀ।
ਪੋਕਲੈਨ ਲਵਾ ਕੇ ਨਾ ਜੀ, ਸਾਰੀ ਆਪਾਂ ਜਿਹੜਾ ਮਤਲਬ ਕਿ ਕੂੜਾ ਕਾੜਾ ਸਾਰਾ ਵਿੱਚ ਕਰਾਇਆ ਸੀ ਪਹਿਲਾਂ।
ਜੀ।
ਤੇ ਬਾਅਦ ਦੇ ਵਿੱਚ ਮਿੱਟੀ ਪਵਾਈ ਗਈ ਤੇ ਮਿੱਟੀ ਦੇ ਉੱਤੇ ਫੇਰ ਕੂੜਾ ਸੁੱਟਤਾ ਉਵੇਂ।
ਇਹ ਪੈਸਾ ਵੀ ਬਰਬਾਦ ਹੋਏਗਾ ਜੀ ਫਿਰ।
ਪੈਸਾ ਤਾਂ ਬਰਬਾਦ ਹੋਈ ਜਾਂਦਾ ਜੀ।
ਇੱਥੇ ਇੱਕ ਡੀਟੀ ਦੀਆਂ ਟਰਾਲੀਆਂ ਵਗੈਰਾ ਸੀ ਜੀ, ਉਹਦਾ ਕੀ ਬਣਿਆ? ਜਿਹੜੀਆਂ ਗੱਟੇ ਸੁੱਟਣੇ ਸੀ ਡੀਟੀ ਦੇ ਵਗੈਰਾ ਜਿਹੜੇ ਸੀਗੇ।
ਕੋਈ ਨਹੀਂ ਕਰਦਾ।
ਕੋਈ ਵੀਰ ਜੀ ਇੱਥੇ ਇੱਕ ਪੈਸਾ ਨਹੀਂ, ਤੁਹਾਡੇ ਸਾਹਮਣੇ ਹੈ। ਇੱਕ ਪੈਸੇ ਦੀ ਚੀਜ਼ ਸਿੱਟੀ ਹੋਵੇ ਤਾਂ ਅਸੀਂ ਦੇਣਦਾਰ ਹਾਂ। ਐਵੇਂ ਕਮੇਟੀ ਦੇ ਆਂਦੇ, ਅੱਖਾਂ ਪੂੰਝ ਕੇ ਚਲੇ ਜਾਂਦੇ ਆ, ਕੂੜਾ ਫੇਰ ਉੱਥੇ ਸਿੱਟ ਦਿੰਦੇ ਆ। ਜਦ ਕਿ ਸੁਪਰੀਮ ਕੋਰਟ ਦੇ ਆ ਵੀ ਆਪਾਂ ਛੱਪੜ ਭਰ ਹੀ ਨਹੀਂ ਸਕਦੇ ਕਿਸੇ ਹਾਲ 'ਚ ਵੀ। ਸ਼ਹਿਰ ਪਾਣੀ ਡੁੱਬੀ ਜਾਂਦਾ, ਛੱਪੜ 'ਚ ਆਪਾਂ ਕੂੜਾ ਪਾਈ ਜਾਂਦੇ ਆ। ਦੱਸੋ ਇਹਦਾ ਕੀ ਹੱਲ ਹੈ ਜੀ? ਕਿਸੇ ਇਨਸਾਨੀਅਤ ਹੀ ਹੈ ਨਹੀਂ ਕੋਈ।
ਆਸ-ਪਾਸ ਦੀਆਂ ਦੁਕਾਨਾਂ ਕੋਈ ਵਿਕ ਚੁੱਕੀਆਂ ਕਿ ਕਿਵੇਂ ਆ, ਆਸ-ਪਾਸ ਦੀਆਂ ਦੁਕਾਨਾਂ ਜਿਹੜੀਆਂ?
ਇਹ ਸਾਰੀਆਂ ਦੁਕਾਨਾਂ ਕਮੇਟੀ ਨੇ ਵੇਚੀਆਂ ਵੀ ਆ ਜੀ, ਜਿਹੜਾ ਸਾਈਡ ਸਾਈਡ ਤੇ।
ਜੀ।
ਪਰ ਉਹਨਾਂ ਦੀ ਅਗਲਾ ਕੋਈ ਚਾਰ ਦੀਵਾਰੀ ਨਹੀਂ ਕਰ ਰਿਹਾ। ਇੱਥੇ ਕੂੜਾ ਵੇਖ ਕੇ ਕੋਈ ਆ ਹੀ ਨਹੀਂ ਸਕਦਾ ਵੀ ਇੱਥੇ ਕਰਾਂਗੇ ਕੀ ਆ ਕੇ ਜੀ।
ਜੀ।
ਕੋਈ ਪੈਸੇ ਲਾਉਣ ਨੂੰ ਨਹੀਂ ਤਿਆਰ। ਕਮੇਟੀ ਨੇ ਪੈਸੇ ਲੈ ਲਏ, ਉਦੋਂ ਕਿਹਾ ਸੀ ਅਸੀਂ ਪਾਰਕ ਬਣਾਵਾਂਗੇ, ਨਾ ਪਾਰਕ ਬਣਾਇਆ, ਸਗੋਂ ਕੂੜੇ ਦਾ ਡੰਪ ਬਣਾਤਾ ਇੱਥੇ।
ਕੂੜੇ ਦਾ ਡੰਪ ਬਣ ਗਿਆ।
ਜਦੋਂ ਦੱਸੋ ਵੀ ਸ਼ਹਿਰ ਦੇ ਵਿੱਚ ਕੂੜੇ ਦਾ ਡੰਪ ਹੁੰਦਾ ਹੈ ਕਦੀ?
ਇਹ ਹੈਰਾਨੀ ਵਾਲੀ ਗੱਲ ਹੈ ਜੀ ਇੱਥੇ।
ਅਸੀਂ ਰੋਜ਼ 100-150 ਲਵਾਉਂਦੇ ਸੀ, ਜਿਹੜੀ ਮਹੀਨੇ 'ਚ 3200 ਲਾਈਟ ਲੱਗ ਜਾਣੀ ਸੀ ਉੱਤੋਂ ਦੀ ਲੈ ਕੇ ਹੋਰ 500-400 ਜਿਹੜਾ ਇਹਨਾਂ ਨੇ।
ਕਿੰਨੀ ਰਕਮ ਹੈ ਜੀ ਇਹ?
ਇਹ 20 ਲੱਖ ਦੀ ਆ।
ਤੇ ਇਹਦੇ ਸਾਈਨ ਵੇਖ ਲਓ ਕਿੰਨੇ, 9 ਤਰੀਕ ਆ, ਇਹਨੂੰ ਇੰਨਾ ਟਾਈਮ ਹੀ ਨਹੀਂ। ਫਿਰ ਉਨੀ ਤੁਸੀਂ ਉਹ ਨਾਲ ਗਏ ਆ, ਉੱਥੇ ਸੀਵਰੇਜ ਮੈਨ ਸੀਗੇ 8, ਕੀ ਕਿਹਾ ਉਹਨਾਂ ਨੇ, ਕਿੰਨੇ ਮਹੀਨੇ ਤੋਂ ਤਨਖਾਹ ਬਾਕੀ ਆ? ਕਿਹਾ ਤੁਹਾਡੇ ਸਾਹਮਣੇ 8 ਮਹੀਨਿਆਂ 6 ਮਹੀਨਿਆਂ ਦੀ, ਉਹ ਕੱਲ ਕਰਾ ਕੇ 5,84,000 ਅੱਜ ਪੁਰਾਣੀ ਉਹਦਾ।
ਇਹ ਅਜਿਹੀਆਂ ਜਿਹੜੇ ਕੰਮ ਕਰਦੇ ਆ, ਉਹਨਾਂ ਦੀ ਤਨਖਾਹਾਂ ਰੋਕਣ ਦਾ ਕੋਈ ਤੁਕ ਤਾਂ ਬਣਨਾ ਚਾਹੀਦਾ ਕਿ ਨਹੀਂ ਜੀ?
ਹੁਣ ਇਹ ਤੁਸੀਂ ਵੇਖ ਲਓ, ਅਗਲੇ ਦੀ ਸੋਚ ਸ਼ਕਤੀ ਆ, ਠੀਕ ਆ ਨਾ?
ਕੋਈ ਵੀ ਹੋਵੇ
ਕਿਸੇ ਬੰਦੇ ਨੇ ਕੋਈ ਚੀਜ਼ ਨਹੀਂ ਵੇਖੀ, ਉਹਨੂੰ ਫੜਾ ਦਈਏ ਨਾ, ਉਹ ਹੋਈ ਵੀ ਆ, ਮਾੜਾ ਭਾਂਡਾ ਭਰ ਗਿਆ ਜ਼ਿਆਦੇ, ਠੀਕ ਆ ਨਾ?
ਇੱਕ ਨਾ ਜੀ ਰਿੰਕੂ ਜੀ, ਸ਼ਹਿਰ ਦੀ ਤਰਾਸਦੀ ਦੇਖੋ ਵੀ ਸ਼ਹਿਰ ਦੇ ਵਿਚਾਲੇ ਕੂੜਾ ਸੁੱਟਿਆ ਜਾ ਰਿਹਾ ਹੈ। ਇਹ ਮਤਲਬ ਕਿ ਬਹੁਤ ਵੱਡੀ ਬਿਮਾਰੀ ਦਾ ਕਾਰਨ ਬਣੂਗਾ ਕਿਸੇ ਦਿਨ। ਆਪਾਂ ਕੁਦਰਤ ਨਾਲ ਖਿਲਵਾੜ ਕਰਦੇ ਪਏ ਆ। ਪਹਿਲਾਂ ਇੱਥੇ ਪਾਣੀ ਹੁੰਦਾ ਸੀ, ਮਤਲਬ ਕਿ ਪਾਣੀ ਆਉਂਦਾ ਸੀ ਜਿਹੜਾ ਕਿ ਬਾਰਿਸ਼ਾਂ ਬੁਰਸ਼ਾਂ ਦਾ ਪਾਣੀ ਛੱਪੜਾਂ 'ਚ ਪੈ ਜਾਂਦਾ ਸੀ।
ਜੀ।
ਜੇ ਛੱਪੜ ਆਪਾਂ ਪੂਰੀ ਜਾਂਦੇ ਆ, ਕੁਦਰਤ ਨਾਲ ਖਿਲਵਾੜ ਕਰ ਰਹੇ ਆ ਤੇ ਕੁਦਰਤ ਇਹਦਾ ਰਿਜ਼ਲਟ ਆਪਾਂ ਨੂੰ ਵਾਪਸ ਦਊ।
ਆ ਰਿਹਾ ਜੀ ਮੌਸਮ, ਕਿਤੇ ਨਾ ਕਿਤੇ ਕੋਈ ਨੁਕਸਾਨ ਹੁੰਦਾ ਹੈ।
ਬਿਲਕੁਲ।
ਇੱਕ ਦੂਜੇ ਅਵਾਰਾ ਪਸ਼ੂ ਹੈ ਜਿਹੜੇ, ਉਹ ਗਊਸ਼ਾਲਾ 'ਚ ਘੱਟ ਆ ਤੇ ਇੱਥੇ ਜ਼ਿਆਦਾ ਤੁਰੇ ਫਿਰਦੇ। ਤੁਸੀਂ ਦੇਖ ਲਓ, ਬੈਠੋ ਕਿੰਨੇ ਆ।
ਆ ਤੁਸੀਂ ਆਪ ਦੇਖੋ, ਵੀਡੀਓ ਪਾਓ, ਕਿੰਨੇ ਪਸ਼ੂ ਕਿਵੇਂ ਬੈਠੇ।
ਰੋਜ਼ ਕੋਈ ਨਾ ਕੋਈ ਨਵਾਂ ਸੜਕ ਤੇ ਹਾਦਸਾ ਹੁੰਦਾ।
ਲੋਕਾਂ ਦੀਆਂ
ਇੱਥੇ ਅਵਾਰਾ ਪਸ਼ੂਆਂ
ਇੱਥੇ ਕੋਈ ਇੱਕ
ਜਾਨਾਂ ਜਾ ਰਹੀਆਂ।
ਦੀ ਵੀ ਬੜੀ ਸਮੱਸਿਆ ਹੈ।
ਬੰਦਾ ਪ੍ਰਾਈਵੇਟ ਗਊਸ਼ਾਲਾ ਖੋਲੀ ਬੈਠਾ ਹੈਗਾ ਬੰਦਾ, ਉਹ ਕਹਿੰਦਾ ਵੀ ਮੇਰੀ ਗਊਸ਼ਾਲਾ ਉਹ ਉੱਥੇ, ਜਦ ਕਿ ਇਹਦੇ ਰਿਹਾਇਸ਼ੀ ਏਰੀਏ 'ਚ ਗਊਸ਼ਾਲਾ ਚਾਹੀਦੀ ਨਹੀਂ। ਇਹਨੂੰ ਵੱਡੇ ਜਾਂ ਤਾਂ ਗਊਸ਼ਾਲਾ ਉੱਥੇ ਵੱਡੇ ਥਾਂ ਸ਼ਿਫਟ ਕਰਨੀ ਚਾਹੀਦੀ ਹੈ ਜਾਂ ਇਹਨੂੰ ਉੱਥੇ ਆਪਣਾ ਗੋਲੇ ਵਾਲੇ ਜਿਹੜੇ ਆ ਨਾ ਪਸ਼ੂ ਉੱਥੇ ਛੱਡਣੇ ਚਾਹੀਦੇ ਆ।
ਇਹ ਗਊਸ਼ਾਲਾ ਸੰਬੰਧੀ ਵੀ ਜਿਹੜੀਆਂ ਗਊਆਂ ਵਗੈਰਾ ਜਾਂ
ਇਹ ਵੀ ਨਾ ਮੈਂ ਤੁਹਾਨੂੰ ਦੱਸਦਾ, ਅੱਜ ਸਾਡੇ 20 ਦਿਨ ਪਹਿਲਾਂ ਅਸੀਂ ਮਸ਼ੀਨ ਵੀ ਆ ਗਈ ਆ, ਇੰਸਪੈਕਟਰ ਨੂੰ ਲਾਈ ਜਾਂਦਾ, ਪਰ ਕਾਰ ਕੋਈ ਵੇਖੇ ਯਾਰ। ਹੈਲੋ ਇੰਸਪੈਕਟਰ ਸਾਹਿਬ, ਆਣਾ ਪੱਤਰਕਾਰ ਖੜਿਆ, ਮਾਈਕ ਤੇ ਫੋਨ ਲੱਗਿਆ। ਆਪਾਂ ਤੁਸੀਂ ਉਹ ਮਸ਼ੀਨ ਚਲਾਉਂਦੇ ਕਿਉਂ ਨਹੀਂ? ਤੁਹਾਨੂੰ ਬੰਦੇ ਵੀ ਮਿਲਾ ਤੇ ਸਾਰਾ ਕੁਛ ਆ। ਇਹ ਲੋਕੀ ਅਵਾਰਾ ਪਸ਼ੂਆਂ ਤੇ ਪੁੱਛੀ ਜਾਂਦੇ ਆ ਸਵਾਲ।
ਪ੍ਰਧਾਨ ਜੀ, ਉਹ ਈਓ ਸਾਹਿਬ ਨੇ ਕਿਹਾ ਸੀ ਨੋ ਖਰਚਾ ਬਣਾ ਕੇ ਲਿਆਓ, ਸਾਰਾ ਐਸਟੀਮੇਟ ਬਣਾ ਲਿਆ ਆਪਾਂ। ਈਓ ਸਾਹਿਬ ਆਂਦੇ ਮੈਂ ਸਾਈਨ ਕਰਾ ਕੇ ਕਰਾ ਦੇਣੇ।
ਨਹੀਂ ਨਹੀਂ, ਆਪਣੇ ਸਾਈਨਾਂ ਤੇ ਹੀ ਰੁਕ ਜਾਂਦਾ ਸਾਰਾ ਸ਼ਹਿਰ। ਅੱਗੇ ਆ ਪ੍ਰਧਾਨ ਦੇ ਸਾਈਨ ਤੇ ਇਹਨਾਂ ਨੂੰ ਮੈਂ ਚੈੱਕ ਜਾਂਦਾ, ਇੱਕ ਸਾਈਨ ਕਰਨ ਤੇ ਕਿੰਨਾ ਕੁ ਟਾਈਮ ਲੱਗਦਾ ਇਹ ਤਾਂ ਦੱਸ ਦਿਓ। ਅਗਲਾ ਮੂਤਰਨ ਲੱਗਾ ਵੀ ਸਾਈਨ ਕਰ ਜਾਂਦਾ ਹੈ।
ਨਹੀਂ ਨਹੀਂ ਪ੍ਰਧਾਨ ਜੀ, ਸਰਕਾਰੀ ਕੰਮ ਸਾਈਨ
ਨਹੀਂ ਨਹੀਂ, ਇੱਕ ਹੋਰ ਦੱਸੋ, ਆਪਾਂ ਜਿਹੜੀ ਕਿ ਇਹਨਾਂ ਨੂੰ ਕੀਤਾ ਸੀਗਾ ਡੰਪ ਤੇ ਮਿੱਟੀ ਪਾਉਣੀ ਆ, ਮਿੱਟੀ ਕੋਈ ਇੱਕ ਟਰਾਲੀ ਵੀ ਨਹੀਂ ਆ ਰਹੀ।
ਮਿੱਟੀ ਨੂੰ ਕੂੜਾ ਚੱਕ ਲਈ, ਸੋਮਵਾਰ ਆਇਆ, ਕੂੜਾ ਕਿੱਦਾਂ ਨਿਕਲਦਾ ਸ਼ਹਿਰ ਚ? ਮੜਾ ਖੜੋ ਆ ਮੇਰੇ ਨਾਲ।
ਨਹੀਂ, ਅਭੀ ਉਹੀ ਤਾਂ ਮੈਂ ਕਿਹਾ ਵੀ ਇੱਕ ਟਰਾਲੀ ਰੋਜ਼ ਡੰਪ ਤੇ ਉੱਥੇ ਭੇਜਣ ਲੱਗ ਪਓ, ਹੌਲੀ ਹੌਲੀ ਇੱਥੋਂ ਘਟਾ ਦਿਓ।
ਆਇਆ ਕਰ ਲੈਣਾ ਆਪਾਂ ਅੱਜ ਮੈਂ
ਯਾਰ ਯਾਰ ਹਰ ਗੱਲ ਦਾ ਮਸਲੇ ਦਾ ਹੱਲ ਹੁੰਦਾ।
ਨਾਲੇ ਕੋਈ ਬੀਟ ਦੀ ਗੱਲ ਕਰਦੇ ਸੀ,
ਤੁਸੀਂ ਉੱਥੇ ਇੱਕ ਇੱਕ ਦੋ ਦੋ ਬੰਦੇ ਵਧਾ ਦਿਓ, ਇੱਥੋਂ ਹੌਲੀ ਹੌਲੀ ਕਰ ਲਓ, ਇੱਕੋ ਦਮ ਤਾਂ ਆਪਾਂ ਵੀ ਨਹੀਂ ਕਹਿੰਦੇ ਇਹਨਾਂ ਨੂੰ। ਮੈਂ ਕਹਿੰਦਾ ਜਿਹੜੀ ਗੱਲ ਕਵਾਂਗੇ ਮੂੰਹ ਤੇ ਕਹਿ ਦਾਂਗੇ, ਸਾਨੂੰ ਨਾ ਤਾਂ ਕੋਈ ਆ ਵੀ ਜਿਹੜੀ ਹੋ ਸਕਦੀ ਆ ਸਮੱਸਿਆ ਹੱਲ ਕਰ ਸਕਦੇ ਆ ਆਪਾਂ ਜਿਹੜੀ, ਠੀਕ ਆ ਨਾ? ਬਈ ਇੱਕ ਦੋ ਟਰਾਲੀਆਂ ਉੱਥੇ ਹੈ ਇੱਥੇ ਇੱਕ ਇੱਥੇ ਮੰਨ ਲਓ ਆਪਣਾ ਕੂੜਾ ਘੱਟ ਹੋ ਜਾਊਗਾ, ਫਿਰ ਉੱਤੇ ਇਹਨੂੰ ਮਿੱਟੀ ਪਾ ਦਿਓ, ਠੀਕ ਆ ਨਾ?
ਉਹ ਅਸੀਂ ਇੱਕਦਮ ਬੰਦ
ਫਿਰ ਤੁਹਾਨੂੰ ਮੈਂ ਕਹੀ ਜਾਂਦਾ ਅੱਜ ਜੇਸੀਬੀ ਲੈ ਕੇ ਪਾਣੀ ਵਾਲਾ ਮਸਲਾ ਨਾਲਾ ਕਢਾ ਦਿਓ ਨਾਲਾ, ਠੀਕ ਆ ਨਾ? ਇਹ ਖੂਹ ਆਪਣਾ ਛੱਪੜ ਭਰੂਗਾ, ਇਹ ਪਾਣੀ ਵਾਸਤੇ ਆ, ਤੇ ਛੱਪੜ ਭਰੂਗਾ ਜਦੋਂ ਜੇ ਕੋਈ ਬਾਹਲਾ ਭਰ ਗਿਆ ਫਿਰ ਲੋਕੀ ਆਉਣਗੇ, ਰੌਲਾ ਪਊਗਾ, ਠੀਕ ਹੈ ਨਾ? ਫਿਰ ਆਪਾਂ ਨਜਾਇਜ਼ ਕਬਜ਼ੇ ਵਾਲਾ ਛੱਪੜ ਖਿਲਾ ਲਾਂਗੇ ਥੱਲੋਂ, ਨਾਲਾ ਹੀ ਭੰਨਣਾ ਆਪਾਂ ਅੱਜ ਆ ਕੇ, ਉਹ ਵੀ ਭੰਨਣਾ। ਪ੍ਰਧਾਨ ਨੂੰ ਕਰ ਦਿਓ ਤੁਸੀਂ ਆਪਦਾ ਨਾ ਲਾ ਕੇ ਵੀ ਜਿਹੜਾ ਨਜਾਇਜ਼ ਕਬਜ਼ਾ ਜਿਹਨੇ ਨਾਲਾ ਤੇ ਕੰਧ ਵੀ ਕੱਢੀ ਆ, ਮੈਨੂੰ ਇੱਕ ਇੱਕ ਬੰਦੇ ਦਾ ਨਾਂ ਪਤਾ ਕਿਵੇਂ ਕਬਜ਼ੇ ਕਰਾਏ ਆ, ਉਹ ਖੋਲ ਦੋ, ਪਾਣੀ ਆਪੇ ਉਹ ਛੱਪੜ ਜਾਊਗਾ ਆਪਣੇ ਚ, ਆਪੇ ਨਜਾਇਜ਼ ਕਬਜ਼ੇ ਵਾਲੇ ਭੱਜ ਜਾਣਗੇ।
ਹਾਂ, ਠੀਕ ਆ ਨਾ? ਹੁਣ ਅੱਜ ਆ ਬਣਾ ਕੇ ਲਾ ਦਿਓ ਤੇ ਕੱਲ ਤੋਂ ਮਸ਼ੀਨ ਲੱਗੀ ਹੋਣੀ ਚਾਹੀਦੀ ਆ ਆਵਾਰਾ ਪਸ਼ੂਆਂ ਵਾਲੀ। ਜਦੋਂ ਆਪਾਂ ਗੱਲ ਵੀ ਕਰਾ ਦੀ ਤੁਹਾਡੀ, ਮੈਂ ਸਾਰਾ ਕੁਝ ਕਰਾਤਾ, ਬੰਦੇ ਵੀ ਦੇ ਦੇ ਕਿੱਥੇ ਛੱਡਣਾ, ਫਿਰ ਤੁਹਾਨੂੰ ਕੀ ਆ, ਤੁਸੀਂ ਸਾਈਨ ਕਰਨੇ ਆ ਤੇ ਕਰਵਾਓ, ਕਿਹ ਤੋਂ ਕਰਾਉਣੇ ਆ? ਠੀਕ ਆ? ਕਿੰਨੇ ਵਜੇ ਆਓਗੇ ਤੁਸੀਂ?
ਇੱਕ ਤਾਂ ਜੀ ਇਹ ਵੀ ਕੀਤਾ ਜਾਵੇ, ਜਿਨ੍ਹਾਂ ਦੀਆਂ ਦੁਕਾਨਾਂ ਲਈਆਂ ਆਪਦੀਆਂ
ਚਲੋ ਆ ਗਿਆ ਮੈਂ। ਠੀਕ ਆ ਜੀ।
ਗੱਲਬਾਤ ਕਰ ਰਹੇ ਨੇ ਜੀ
ਇੱਕ ਤਾਂ ਜਿਨ੍ਹਾਂ ਜਿਨ੍ਹਾਂ ਨੇ ਦੁਕਾਨਾਂ ਲਈਆਂ ਨਾ ਜੀ, ਕਿਰਪਾ ਕਰਕੇ ਉਹ ਆਪਦੀਆਂ ਆਪਦੀਆਂ ਦੁਕਾਨਾਂ ਦੇ ਇੱਥੇ ਆਪਦੀ ਨੀਆਂ ਨੂਆਂ ਭਰਨ, ਆਪਦਾ ਵੱਲਣ, ਆਪਦਾ ਜਿਹੜਾ ਥਾਂ ਅਗਲਿਆਂ ਦਾ ਆਪਦਾ ਸਾਂਭਣ।
ਹਾਂ, ਪਤਾ ਲੱਗੇ ਸਾਨੂੰ।
ਫਿਰ ਇੱਥੇ ਕੂੜਾ ਸੁੱਟਣਾ ਬੰਦ ਕਰੀਏ। ਜਿਹੜਾ ਪਾਰਕ ਦਾ ਵਾਅਦਾ ਕੀਤਾ ਸੀ, ਫਿਰ ਆਪਾਂ ਕਮੇਟੀ ਤੇ ਉਹ ਦਵਾ ਦਈਏ ਵੀ ਪਾਰਕ ਬਣਾਓ ਵਿੱਚ। ਜਦੋਂ ਆਪਾਂ ਨੂੰ ਵੇਚੀਆਂ ਗਈਆਂ ਸੀ, ਉਹ ਤਾਂ ਪਾਰਕ ਕਹਿੰਦੇ ਸੀ ਪਾਰਕ ਦੇਵਾਂਗੇ, ਸਾਨੂੰ ਕੂੜੇ ਤੇ ਲਿਆ ਕੇ ਬਾਤਾ।
ਪਾਰਕ ਸੰਬੰਧੀ ਜੀ। ਇੱਥੇ ਪਾਰਕ ਨਹੀਂ ਸੀ ਕੋਈ,
ਹਾਂ, ਸਾਰੇ ਸੀ, ਇਹ ਬਣ ਵੀ ਜਾਣਾ ਸੀਗਾ, ਸਾਰਾ ਕੁਝ ਹੋ ਜਾਣਾ ਸੀਗਾ। ਬਸ ਇੱਕ ਕੋਟਕਪੂਰੇ ਦਾ ਸਮਝੋ ਉਦਣ ਰੱਬ ਵੀ ਰੋਇਆ ਜਿੱਦਣ ਨੂੰ ਬਣਾ ਇੱਕ ਅੱਧੀ ਤਰੀਕ ਪੈ ਜਾਂਦੀ ਨਾ ਹੋਰ ਆ, ਨਾ ਤਾਂ ਆਹ ਜਿਹੜਾ ਪਾਣੀ ਲੋਕੀ ਕਰੀ ਜਾਂਦੇ ਨਾ, ਪਾਈਪ ਵੀ ਪੈ ਜਾਣੀ 4 ਕਰੋੜ ਚ।
ਮੈਨੂੰ ਤਾਂ ਪਤਾ ਹੀ ਉਹਨੂੰ ਕਿਹੜਾ ਲੱਗਾ ਆ ਵੇਖ
ਜਿਵੇਂ ਹੁਣ ਤੁਸੀਂ ਸੁਰਗਾਪੁਰੀ ਜਾ ਵੜੋ, 10 ਵਾਰਡ ਆ, ਸੁਰਗਾਪੁਰੀ ਸਿਸਟਮ ਨਾਲ ਬਣਾਈ ਆ ਚੀਜ਼ ਐਸਟੀ ਪਲਾਂਟ, 30 ਤੋਂ 35 ਮਿੰਟ ਦਾ ਇਹ ਪਾਣੀ ਨਹੀਂ ਖੜਦਾ। ਤੁਸੀਂ ਜਾ ਕੇ ਉੱਥੇ ਇਨਕੁਆਇਰੀ ਵੀ ਕਰਿਓ, ਨਹੀਂ ਖੜਨਾ ਵੀ ਨਹੀਂਗਾ।
ਸਾਰਾ ਮੁਕਤਸਰ ਰੋਡ ਤੇ ਐਤਕੀ ਪਾਣੀ ਕਿਤੇ ਵੀ ਨਹੀਂ ਖੜਿਆ ਜੀ, ਖੜਦਾ ਹੀ ਨਹੀਂ ਜੀ।
ਇਹ ਇਸੇ ਤਰ੍ਹਾਂ ਇਹ ਸਾਡੀ ਇੱਕ ਤਰੀਕ ਹੋਰ ਪੈ ਜਾਂਦੀ ਨਾ, ਇਹ ਪਾਣੀ ਦਾ ਮਸਲਾ ਵੀ ਅਸੀਂ ਹੱਲ ਕਰ ਗਏ ਸੀਗੇ 4 ਕਰੋੜ ਰੁਪਏ ਚ। ਹੁਣ ਉਹੀ ਪਤਾ ਕਿੱਥੇ ਜਾ ਵੜਿਆ, ਬਾਈ 30 ਕਰੋੜ ਨੂੰ ਕੰਮ ਲੱਗ ਗਿਆ ਤੇ ਹਜੇ ਪਤਾ ਨਹੀਂ ਉਹ ਜਦੋਂ ਬਾਹਲਾ ਕਹੀਆਂ 30 ਕਰੋੜ ਨੂੰ ਪਤਾ ਨਹੀਂ ਉਹ ਹੋਣਾ ਕੰਮ ਕਿ ਨਹੀਂ ਹੋਣਾ, ਹਜੇ ਵੀ ਨਹੀਂ ਪਤਾ ਕਿੰਨੇ ਸਾਲ ਲੱਗ ਜਾਣੇ ਆ।
ਸਿਰੇ ਲੱਗਣਾ ਕਿ ਨਹੀਂ ਲੱਗਣਾ।
ਹਾਂ, ਨਹੀਂ ਨਹੀਂ ਲੱਗੂਗਾ ਤਾਂ ਸਹੀ, ਪਰ ਸਾਲ ਕਿੰਨੇ ਲੱਗ ਜਾਣਗੇ।
ਉਹ 4 ਵਾਲਾ 22 ਤੱਕ ਪਹੁੰਚ ਗਿਆ।
ਹਾਂ ਜੀ, ਉਦੋਂ ਚੱਲਦੀਆਂ ਜੇ ਬਣ ਜਾਣਾ ਸੀ ਪਲਾਟ ਨਾਲ। ਤੇ ਉਹ ਆ ਜਿਹੜੀ ਆ ਹੁਣ ਅੱਜ ਰੋਈ ਜਾਂਦੇ ਸ਼ਹਿਰ ਵਾਸੀ, ਇਹ ਨਹੀਂ ਹੋਣੀ, ਪਾਣੀ ਵਾਲੀ ਨਹੀਂ ਰਹਿਣੀ ਸੀ।
ਲੋਕ ਸਮੱਸਿਆ ਗੰਦੇ ਪਾਣੀ ਦੀ,
ਹੁਣ ਤੁਹਾਡੇ ਸਾਹਮਣੇ ਦੋ ਮੋਟਰਾਂ ਹੀ ਚਲਾਈਆਂ ਨਾ, ਚੱਲੀ ਕਿ ਨਹੀਂ ਮੋਟਰਾਂ? ਇਹ ਜਵਾਬ ਦਿਓ। ਉਹ ਕੀ ਕਹਿੰਦਾ ਇੱਕ ਮੋਟਰ ਪਤਾ ਨਹੀਂ ਕਿੱਥੇ ਬੈਠਾ ਰਹਿੰਦਾ।
ਮੋਟਰਾਂ ਚੱਲੀਆਂ ਜੀ।
ਮੈਂ ਵਾਰ-ਵਾਰ ਸੰਧੂ ਨੂੰ ਕਹਿੰਦਾ ਆ ਤਾਂ ਚੱਲ ਮਸਲੇ ਹੱਲ ਰਹਿਣਗੇ, ਇਹਦਾ ਡੋਪ ਟੈਸਟ ਕਰਾ ਕੇ ਇਹਨੂੰ ਚੈੱਕ ਕਰਾ ਲਓ ਵੀ ਇਹ ਖਾਂਦਾ ਕੀ ਆ, ਸਾਨੂੰ ਪਤਾ ਤਾਂ ਲੱਗੇ ਵੀ ਇਹ ਪਤਾ ਇਹ ਚ ਹੈ ਕੀ ਸ਼ੈ ਇਹ।
ਹਾਂਜੀ ਬਾਈ ਜੀ, ਤੁਸੀਂ ਕਹਿਣਾ ਚਾਹੁੰਦੇ ਹੋ ਜੀ ਕੁਝ ਜੀ?
ਉਹ ਬਸ ਕਹਿਣਾ ਕੀ ਆ ਵੀ ਪੈਸੇ ਜਦੋਂ ਇਹਨਾਂ ਨੇ ਇੰਨੇ ਲਏ ਆ ਦੁਕਾਨਾਂ ਵਾਲਿਆਂ ਤੋਂ, ਪਲਾਟ ਵੇਚੇ ਆ, ਇੰਨੇ ਕਰੋੜਾਂ ਰੁਪਈਆ ਇਹਨਾਂ ਨੇ ਇਕੱਠਾ ਕੀਤਾ, ਤੇ ਉਹ ਪੈਸਾ ਲਾਇਆ ਕਿੱਥੇ ਇਹਨਾਂ ਨੇ? ਸਾਡਾ ਇੱਕ ਪਾਰਕ ਵੀ ਨਹੀਂ ਬਣ ਸਕਿਆ ਉਹਦੇ 'ਚ। ਇੰਨੇ ਕਰੋੜਾਂ ਰੁਪਈਆਂ ਦੇ ਵਿੱਚੋਂ ਕਿੰਨੇ ਕੁ ਪੈਸੇ ਇੱਥੇ ਲੱਗਦੇ ਆ?
ਇਹ ਕਿੰਨੀਆਂ ਦੁਕਾਨਾਂ ਸੀ, ਕਿੰਨੇ ਅਮਾਉਂਟ,
ਇਹ ਤਕਰੀਬਨ ਆਲਮੋਸਟ ਸੀਗੀਆਂ 117 ਦੁਕਾਨਾਂ ਸੀ।
ਕਿੰਨੀ ਅਮਾਉਂਟ ਬਣਦੀ ਹੈ, ਕਿੰਨੇ ਕੁ ਦੇ ਕਰੀਬ?
ਅਮਾਉਂਟ ਕਰੋੜਾਂ 'ਚ ਹੀ ਬਣਦੀ ਹੈ, ਤੁਸੀਂ ਆਪ ਹੀ ਐਸਟੀਮੇਟ ਲਾ ਲਓ।
ਉਹ ਤਾਂ ਸਸਤੇ, ਉਹ ਤਾਂ ਸਸਤਾ ਭਾਅ ਸੀਗਾ, 2002 ਬੋਲੀ ਹੋਈ ਸੀ।
ਸਾਰੀ ਬੋਲੀ ਤੇ ਹੋਈ ਆ, ਬੋਲੀ ਤੇ ਹੋਈ ਆ। ਬੋਲੀ ਤੇ ਇਸੇ ਕਰਕੇ ਲਈ ਗਈ ਵੀ ਕਿਉਂਕਿ ਇਹਨਾਂ ਨੇ ਸਾਨੂੰ ਚੰਗੀ ਪ੍ਰੋਵੀਜ਼ਨ ਦਿੱਤੀ ਸੀ ਵਿੱਚ ਅਸੀਂ ਪਾਰਕ ਦੇਵਾਂਗੇ, ਅਸੀਂ ਪੂਰਾ ਇਨਫਰਾਸਟ੍ਰਕਚਰ ਤੁਹਾਨੂੰ ਬਣਾ ਕੇ ਦੇਵਾਂਗੇ, ਸਭ ਕੁਝ ਦੇਵਾਂਗੇ।
ਪਰਿਸਥਿਤੀ ਉਸ ਤੋਂ ਉਲਟ ਹੈ।
ਮਤਲਬ ਜਿਸ ਤਰ੍ਹਾਂ ਕੋਈ ਕਲੋਨੀ ਵਾਲਾ ਕਰਦਾ, ਇਸ ਤਰ੍ਹਾਂ ਇਹਨਾਂ ਨੇ ਕੀਤਾ। ਔਰ ਪ੍ਰਾਈਮ ਲੋਕੈਲਿਟੀ ਹੈ ਇਹ ਸਾਡੀ ਬਿਲਕੁਲ ਸ਼ਹਿਰ ਦੀ, ਔਰ ਉਹਨੂੰ ਇਹਨਾਂ ਨੇ ਗੰਦ ਨਾਲ ਭਰਤਾ ਚੱਕ ਕੇ। ਉੱਥੇ ਪਾਰਕ ਕੀ ਬਣਾਉਣਾ ਸੀ ਲੋਕ? ਇਹ ਗੰਦ ਜਿਹੜਾ ਹੈਗਾ।